ਇਹ ਇਹਨਾਂ ਦੀ ਇਕੱਲਿਆਂ ਦੀ ਮਿਹਨਤ ਆ, ਅਸੀਂ ਤਾਂ ਚਲੋ ਨਾਲ ਲੱਗ ਗਏ। ਦੇਖਿਆ ਵੀ ਹੁੱਲੜਬਾਜੀ ਨਾ ਕਰੋ, ਸਾਹਿਬਜ਼ਾਦੇ ਦਿਨ ਨੇ, ਸ਼ਾਂਤੀ ਨਾਲ ਗੁਰੂ ਘਰ ਜਾਓ, ਮੱਥਾ ਟੇਕੋ।
ਉਹ ਦਿਖਾਇਆ ਵੀ ਜਿਹੜੇ ਆਪਣੇ ਹੁੱਲੜਬਾਜ਼ ਨੇ ਜਾਂ ਭਟਕੇ ਵੀਰ ਨੇ ਮੇਰੇ ਨੌਜਵਾਨ ਅ, ਸਿੱਖ ਕੌਮ ਦੇ ਜਾਂ ਕੋਈ ਵੀ ਜਿਹੜੇ ਜਾ ਰਹੇ ਨੇ ਉੱਥੇ, ਇਹ ਉਹਨਾਂ ਦੀ ਅਕਲ ਆ ਜੋ ਪੁੱਠੀ ਹੋ ਗਈ।
ਸੋ ਇਹ ਇਹ ਦਸਤਾਰ ਦੀ ਮਹੱਤਤਾ ਬਹੁਤ ਗਲਤ ਆ। ਲਿਖਿਆ, ਚੱਲੀ ਟਰਾਲੀ ਥੋਡੀ ਲੰਗਰ ਲੈ ਕੇ, ਵਿੱਚ ਰੱਖ ਕੇ ਪੱਠੀਆਂ ਤੇ ਪਰਾਂਤਾਂ, ਪਰ ਢੋਲ ਇੰਜ ਖੜਕਾ ਦੇ ਵੀਰੋ ਜਿਵੇਂ ਚੜ੍ਹਦੀ ਕਿਸੇ ਦੀ ਬਰਾਤ ਹੈ।
ਪੂਰਾ ਵਧੀਆ ਲੱਗਦਾ ਜੀ, ਬਹੁਤ ਵਧੀਆ ਉਪਰਾਲਾ, ਲੰਗਰਾਂ ਨਾਲੋਂ ਇਹ ਚੀਜ਼ ਬਹੁਤ ਵਧੀਆ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਲਸਾਨੀ ਸ਼ਹਾਦਤ ਨੂੰ ਸਮਰਪਿਤ, ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਅੱਜ fatehgarh sahib ਦੀ ਧਰਤੀ ਤੋਂ ਉੱਪਰ ਨਤਮਸਤਕ ਹੋਈ ਹੈ। ਪਰ ਅਸੀਂ ਰਸਤੇ ਦੇ ਵਿੱਚ ਜਾ ਰਹੇ ਸੀ, ਕੁਝ ਨੌਜਵਾਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਖਾਸ ਤੌਰ ਤੇ ਕਿਉਂਕਿ fatehgarh sahib ਦੀ ਧਰਤੀ ਦੇ ਉੱਪਰ ਲੱਖਾਂ ਦੀ ਤਾਦਾਦ ਜਦੋਂ ਸੰਗਤ ਨਤਮਸਤਕ ਹੁੰਦੀ ਹੈ ਤਾਂ ਉੱਚੀ ਆਵਾਜ਼ਾਂ ਦੇ ਵਿੱਚ ਡੈਕ ਲਗਾਏ ਜਾਂਦੇ ਨੇ ਤੇ ਹੋਰ ਜਿਹੜੇ ਨੇ ਉਹ ਸਟੰਟਬਾਜ਼ੀ ਕੀਤੀ ਜਾਂਦੀ ਹੈ। ਤਾਂ ਕੁਝ ਉਪਰਾਲਾ ਜਿਹੜਾ ਇਹਨਾਂ ਸਿੰਘਾਂ ਵੱਲੋਂ ਕੀਤਾ ਜਾ ਰਿਹਾ। ਸੋ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਦਈਏ ਭਟਕਦੇ ਹੋਏ ਨੌਜਵਾਨਾਂ ਨੂੰ, ਜਾਣੀ ਕਿ ਉਹਦਾ ਜ਼ਿਕਰ ਕੀਤਾ ਗਿਆ ਹੁੱਲੜਬਾਜ਼ਾਂ ਦੀ ਪੁੱਠੀ ਹੋਈ ਮੱਤ, ਜਾਣੀ ਕਿ ਜਿਹੜੇ ਹੁੱਲੜਬਾਜ਼ ਨੇ ਉਹਨਾਂ ਦੀ ਜਿਹੜੀ ਪੁੱਠੀ ਮੱਤ ਹੈ ਉਹਨਾਂ ਨੂੰ ਸਹੀ ਕਰਨ ਦੇ ਵਿੱਚ ਜਿਹੜਾ ਖਾਸ ਤੌਰ ਤੇ ਇਹਨਾਂ ਵੱਲੋਂ ਉਪਰਾਲਾ ਉਹ ਕੀਤਾ ਜਾ ਰਿਹਾ ਹੈ। ਸੋ ਉਮੀ- ਉਮੀਦ ਮੁਹਿੰਮ, ਜਾਣੀ ਕਿ ਇਹ ਇੱਕ ਦ੍ਰਿਸ਼ ਦਰਸਾਇਆ ਗਿਆ ਜਿਹਦੇ ਵਿੱਚ ਖਾਸ ਤੌਰ ਤੇ ਜਿਹੜੀ ਸੰਗਤ ਹੈ ਉਹ fatehgarh sahib ਜਾਣੀ ਕਿ ਸ਼ਹੀਦਾਂ ਦੀ ਧਰਤੀ ਤੋਂ ਉੱਪਰ ਜਾ ਕੇ ਨਤਮਸਤਕ ਹੁੰਦੀ ਹੈ, ਤਾਂ ਜਿਹੜੇ ਆਹ ਜਿਹੜੇ ਲੋਕ ਨੇ, ਜਿਹੜੇ ਕੁਝ ਹੁੱਲੜਬਾਜ਼ ਹੁੰਦੇ ਨੇ, ਤਾਂ ਉਹਨਾਂ ਨੂੰ ਜਿਹੜਾ ਇੱਕ ਖਾਸ ਤੌਰ ਤੇ ਸਮਝਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਸੋ ਦੂਜੇ ਪਾਸੇ ਕੁਝ ਜਿਹੜੀਆਂ ਅਜਿਹੀਆਂ ਤਸਵੀਰਾਂ ਵੀ ਜਿਹੜਾ ਦਰਸਾਈਆਂ ਗਈਆਂ ਨੇ, ਭਾਦਸੋਂ ਦੀ ਧਰਤੀ ਦੇ ਵਿਖੇ ਮੌਜੂਦ ਆ ਤੇ ਖਾਸ ਤੌਰ ਤੇ ਕਿੰਜ ਤਾਰਨਾ ਇਹ ਸਿੱਖੀ ਦਾ ਬੇੜਾ ਹੋ ਰਿਹਾ ਜੋ ਗਰਕ, ਦੱਸਿਓ ਦੱਸਿਓ ਬੱਚਿਆਂ ਨੂੰ ਫਤਿਹ ਤੇ ਜੋਰਾਵਰ ਅਤੇ ਮੋਟੂ ਪਤਲੂ ਵਿੱਚ ਫਰਕ ਦੱਸਿਓ। ਯਾਨੀ ਕਿ ਜੋ ਜਿਵੇਂ ਆਪਾਂ ਦੇਖਿਆ ਵੀ ਮੋਟੂ ਤੇ ਪਤਲੂ ਦੇ ਵਿੱਚ ਫਰਕ ਕੀ ਹੈ, ਤਾਂ ਇਸ ਤਰ੍ਹਾਂ ਦੀ ਜਿਹੜੀ ਇੱਕ ਅ, ਆਪਾਂ ਕਹਿ ਸਕਦੇ ਹਾਂ ਇੱਕ ਸਲੋਗਨ ਦੇ ਰਾਹੀਂ ਜਿਹੜਾ ਜਾਗਰੂਕ ਕਰਨ ਦੀ ਜਿਹੜਾ ਸੰਗਤਾਂ ਨੂੰ ਕੋਸ਼ਿਸ਼ ਕੀਤੀ ਹੈ। ਛੱਡ ਪੂਰੀ ਆਵਾਜ਼ ਚਲਾ ਕੇ ਧਾਰਮਿਕ ਗਾਣੇ, ਨਾ ਬਣ ਪੰਥ ਦਾ ਦੋਸ਼ੀ ਵੀਰਾ ਜਾਣੇ ਅਣਜਾਣੇ। ਯਾਨੀ ਕਿ ਜਿਸ ਤਰ੍ਹਾਂ ਆਪਾਂ ਅ, ਰੋਡ ਦੇ ਉੱਪਰ ਜਾਂਦੇ ਹਾਂ ਤਾਂ ਖਾਸ ਤੌਰ ਤੇ ਆਪਾਂ ਉੱਚੀ ਆਵਾਜ਼ ਦੇ ਵਿੱਚ ਡੈਕ ਲਗਾ ਕੇ ਉਸ ਧਾਰਮਿਕ ਜਗ੍ਹਾ ਦੇ ਉੱਪਰ ਜਾਂਦੇ ਹਾਂ, ਜੋ ਸਾਨੂੰ ਜਿਹੜੀਆਂ ਚੀਜ਼ਾਂ ਨੇ ਉਹ ਨਹੀਂ ਸ਼ੋਭਦੀਆਂ। ਤੇ ਦੂਜੀ ਪਾ- ਪਾਸੇ ਹੈ ਸੋ ਜਿਹੜੇ ਇੱਥੇ ਦੇ ਜਿਹੜੇ ਖਾਸ ਤੌਰ ਤੇ ਸੰਸਥਾ ਦੇ ਆਗੂ ਨੇ ਜਾਂ ਇਹਨਾਂ ਦੇ ਜਿਨ੍ਹਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਉਹਨਾਂ ਨੂੰ ਅਸੀਂ ਜਿਹੜਾ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਉਹ ਦਿਖਾ ਦਈਏ ਜਿਹੜੇ ਇਹਨਾਂ ਦੇ ਹੱਥ ਦੇ ਵਿੱਚ ਉਹ ਬੈਨਰ ਫੜੇ ਹੋਏ ਨੇ, ਆਵਾਜ਼ ਘਟਾਓ, ਜਾਣੀ ਕਿ ਜਿਹੜੀ ਸੰਗਤ ਆ ਉਹ ਮੋਟਰਸਾਈਕਲਾਂ ਦੇ ਉੱਪਰ, ਟਰੈਕਟਰਾਂ ਦੇ ਉੱਪਰ ਜਾਂਦੀ ਹੈ ਤਾਂ ਉਹਨਾਂ ਨੂੰ ਜਿਹੜਾ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰ ਤੁਸੀਂ ਦੇਖ ਰਹੇ ਹੋ। ਸੋ ਬਿਲਕੁਲ ਸੋ ਕੋਸ਼ਿਸ਼ ਲਗਾਤਾਰ ਜਾਰੀ ਹੈ, ਕਿਉਂਕਿ ਅਜਿਹੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਬਹੁਤ ਘੱਟ ਹੁੰਦੀਆਂ ਨੇ, ਪਰ ਸਾਡਾ ਵੀ ਇੱਕ ਜਿਹੜਾ ਫਰਜ਼ ਬਣਦਾ ਸੀ ਜਿਹੜਾ ਜਾਗਰੂਕ ਜਿਹੜਾ ਲੋਕਾਂ ਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਸੰਗਤਾਂ ਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਅਸੀਂ ਗੱਲਬਾਤ ਵੀ ਕਰਾਂਗੇ ਇਹ ਬਾਈ ਜੀ ਨਾਲ ਜਿਹੜੇ ਇੱਥੇ ਦੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇਹ ਸਾਰਾ ਦ੍ਰਿਸ਼ ਸਮਝਾਇਆ ਜਾਵੇ ਹੈ ਕੀ ਹੈ, ਕਿਉਂਕਿ ਜਿਸ ਤਰ੍ਹਾਂ ਅਸੀਂ ਜਾ ਰਹੇ ਸੀ ਤਾਂ ਸਾਨੂੰ ਲੱਗਿਆ ਵੀ ਵਾਕਈ ਯਾਰ ਇਹ ਸਟੋਰੀ ਦਿਖਾਣੀ ਚਾਹੀਦੀ ਹੈ, ਵੀ ਸਾਡਾ ਵੀ ਇੱਕ ਫਰਜ਼ ਬਣਦਾ।
ਇਹ ਸਾਡੇ ਲਾਲੀ ਵੀਰ ਨੇ ਟੌਹੜਾ ਤੋਂ, ਤੇ ਇਹਨਾਂ ਨੇ ਉਪਰਾਲਾ ਕੀਤਾ ਇਹ, ਤੇ ਲੋਕ ਹੁੱਲੜਬਾਜੀ ਕਰਦੇ ਨੇ, ਉਹਦੇ ਕਾਰਨ ਇਹਨਾਂ ਨੂੰ ਚੰਗਾ ਨਹੀਂ ਲੱਗਿਆ। ਪੰਜ ਛੇ ਸਾਲਾਂ ਤੋਂ ਉਪਰਾਲਾ ਚੱਲ ਰਿਹਾ ਲਗਾਤਾਰ, ਲੋਕ ਹੌਲੀ ਹੌਲੀ ਬਾਈ ਦੇ ਨਾਲ ਜੁੜੇ ਨੇ। ਇਹ ਇਹਨਾਂ ਦੀ ਇਕੱਲਿਆਂ ਦੀ ਮਿਹਨਤ ਆ, ਅਸੀਂ ਤਾਂ ਚਲੋ ਨਾਲ ਲੱਗ ਗਏ। ਇਹਨਾਂ ਨੇ ਦੇਖਿਆ ਵੀ ਹੁੱਲੜਬਾਜੀ ਨਾ ਕਰੋ, ਸਾਹਿਬਜ਼ਾਦੇ ਦਿਨ ਨੇ, ਸ਼ਾਂਤੀ ਨਾਲ ਗੁਰੂ ਘਰ ਜਾਓ, ਮੱਥਾ ਟੇਕੋ।
ਬਿਲਕੁਲ।
ਹਾਂਜੀ, ਬਾਕੀ
ਸੋ ਬਿਲਕੁਲ ਬਾਈ ਜੀ, ਬਾਈ ਜੀ ਥੋੜਾ ਨਾ ਵਿਸਥਾਰ ਪੂਰਵਕ ਜਾਣਕਾਰੀ ਸਮਝਾਈ ਜਾਵੇ, ਛੋਟੇ ਛੋਟੇ ਬੱਚੇ ਵੀ ਨਾਲ ਨੇ, ਕਿਉਂਕਿ ਅਸੀਂ ਵੀ ਜਦੋਂ ਸੰਗਤਾਂ ਦੇ ਵਿੱਚ ਜਾ ਰਹੇ ਸੀ ਨਾ ਤਾਂ ਬੜੇ ਉੱਚੀ ਆਵਾਜ਼ ਦੇ ਵਿੱਚ ਡੈਕ ਲੱਗੇ ਸੀ, ਤਾਂ ਸਾਡਾ ਵੀ ਜਿਹੜਾ ਫਰਜ਼ ਬਣਦਾ ਸੀ ਅਸੀਂ ਰੋਕਿਆ ਜਾਈਏ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਵਾਰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਤੁਸੀਂ ਵੀ ਇਹ ਉਪਰਾਲਾ ਕੀਤਾ, ਸਭ ਤੋਂ ਪਹਿਲਾਂ ਜਾਣਕਾਰੀ ਦਿੱਤੀ ਜਾਵੇ ਵੀ ਸਾਰੇ ਜਿਹੜੇ ਬੈਨਰ ਬਣਾਏ ਗਏ ਨੇ ਇਹ ਲੋਕਾਂ ਨੂੰ ਕਿਵੇਂ ਜਾਗਰੂਕ ਕਰ ਰਹੇ ਹੋ, ਸੰਗਤਾਂ ਨੂੰ ਕਿਵੇਂ ਜਾਗਰੂਕ ਕਰ ਰਹੇ ਹੋ?
ਇਹ ਸਰ ਇਕੱਲੇ ਇਕੱਲੇ ਤਾਂ ਅਸੀਂ ਅਲੱਗ, ਮੈਂ ਮੰਨ ਲਓ ਜਿਹੜੀ ਚੀਜ਼ ਦੀ ਮੈਨੂੰ ਇੱਥੇ ਜਿਵੇਂ ਨੋਟਿਸ ਕਰਦਾ ਸੀ ਬੈਠ ਮੈਂ ਬੈਠ ਕੇ ਇੱਥੇ ਵੀ ਜਿਵੇਂ ਟਰਾਲੀ ਜਾ ਰਹੀ ਹੈ, ਜਿਸ ਦੇ ਸਪੀਕਰ ਵੱਡਾ, ਕਿਸੇ ਦੇ ਕੋਈ ਕੋਈ ਵੀ ਚੀਜ਼ ਮੈਂ ਨੋਟਿਸ ਕਰਦਾ, ਜਿਵੇਂ ਤੇ ਸਪੀਡ ਵੱਧਦਾ, ਕਿਸੇ ਦੇ ਕੋਈ ਝੰਡੇ ਬਹੁਤ ਜ਼ਿਆਦਾ ਲਾ ਰੱਖੇ ਨੇ, ਵੀ ਇੱਕ ਮੈਂ ਕਹਿੰਦਾ ਮਰਿਆਦਾ ਰੱਖੋ, ਝੰਡੇ ਨਹੀਂ ਮੈਂ ਖਿਲਾਫ ਨਹੀਂ, ਸਲੈਂਸਰ ਖੁੱਲ੍ਹੇ ਨੇ, ਰੇਸ ਦੇ ਰਹੇ ਨੇ। ਮੈਂ ਉਹ ਚੀਜ਼ਾਂ ਇਕੱਲੀ ਇਕੱਲੀ ਨੋਟਿਸ ਕਰਕੇ ਉਹਨੂੰ ਸ਼ੇਰੋ ਸ਼ਾਇਰੀ ਅੰਦਾਜ਼ ਦੇ ਵਿੱਚ ਇਹਨਾਂ ਨੂੰ ਮੈਂ ਬਣਾਏ ਨੇ ਟੌਪਿਕ, ਥੋੜ੍ਹੇ ਥੋੜ੍ਹੇ ਟੌਪਿਕ ਇੱਕ ਉਹ ਫਿਰ ਅਸੀਂ ਉਹਨਾਂ ਦੇ ਅਸੀਂ ਫਲੈਕਸਾਂ ਬਣਵਾ ਲਈਆਂ, ਮੰਨ ਲਓ ਬਣਾ ਕੇ ਵਿੱਚ ਐਲ ਈ ਡੀ ਅਸੀਂ ਲਗਾ ਰੱਖੀ ਹੈ, ਇਹਦੇ ਵਿੱਚ ਕੱਲਾ ਕੱਲਾ ਉਹ ਬਦਲ ਬਦਲ ਕੇ ਆ ਰਿਹਾ। ਜਿਵੇਂ ਆਹ ਦੇਖੋ, ਦੂਰ ਦੇ ਸਫ਼ਰ ਕਾਰਨ ਮੰਨਿਆ ਤੇਜ਼ ਰਫ਼ਤਾਰ ਹੈ ਤੁਹਾਡੀ ਮਜਬੂਰੀ, ਪਰ ਪਿੰਡਾਂ ਬਾਜ਼ਾਰਾਂ ਵਿੱਚ ਹੌਲੀ ਹੋਣ ਦੀ ਕੋਸ਼ਿਸ਼ ਕਰੋ ਤੁਸੀਂ ਪੂਰੀ, ਕਿਉਂਕਿ ਸਮੇਂ ਨਾਲੋਂ ਵੀਰੋ ਜ਼ਿੰਦਗੀ ਜ਼ਿਆਦਾ ਹੈ ਜ਼ਰੂਰੀ।
ਜ਼ਿਆਦਾ ਹੈ ਜ਼ਰੂਰੀ, ਬਾਕੀ ਗੱਲ
ਇਹ ਇਸੇ ਤਰ੍ਹਾਂ ਅਸੀਂ ਹਰੇਕ ਚੀਜ਼ ਦੇ ਉੱਪਰ ਟੌਪਿਕ ਤੇ ਜੋ ਵੀ ਆ ਦੇਖੋ, ਉਹ ਬੜੀ ਬੜੀ ਸ਼ਿੱਦਤ ਨਾਲ ਝੰਡੇ ਸਲੈਂਸਰ ਸਪੀਕਰਾਂ ਦੀ ਵੀਰੋ ਖਿੱਚੀ ਤੁਸੀਂ ਤਿਆਰੀ, ਕਾਸ਼ ਇਸ ਦਿਹਾੜੇ ਦੇ ਇਤਿਹਾਸ ਉੱਤੇ ਹੁੰਦੀ ਮਾੜੀ ਮੋਟੀ ਝਾਤ ਮਾਰੀ। ਹਾਂਜੀ ਹਾਂ, ਉਹ ਵੀ ਭੜਕੇ ਮੈਨੂੰ
ਤਸਵੀਰ ਦਿਖਾਈ ਗਈ, ਉਹਦੀ ਥੋੜਾ ਜ਼ਿਕਰ ਕੀਤਾ ਜਾਵੇ। ਉਹ ਜਿਹੜਾ ਤੁਸੀਂ ਉਹ ਗੱਡੀ ਵਾਲੀ ਤਸਵੀਰ ਦਿਖਾਈ ਹੈ, ਇਹ ਕੀ ਜਿਹੜਾ ਦਰਸਾਇਆ ਗਿਆ?
ਇਹ ਆਪਾਂ ਨੇ ਇੱਕ ਐ ਸਮਝ ਲਓ ਕਨਸੈਪਟ ਤਿਆਰ ਕਰਿਆ ਹੈ ਆਪਾਂ ਨੇ। ਇਹ ਐਂ ਦਿਖਾਇਆ ਜਿਹੜਾ ਇਹ ਕਰੇਨ ਆ, ਇਹ ਤਾਂ ਸਾਡੀ ਮੁਹਿੰਮ ਆ, ਤੇ ਜਿਹੜਾ ਉਹ ਗੱਡੀ ਪਲਟੀ ਕਰੀ ਆ ਅਸੀਂ ਨੇ, ਉਹ ਦਿਖਾਇਆ ਵੀ ਜਿਹੜੇ ਆਪਣੇ ਹੁੱਲੜਬਾਜ਼ ਨੇ ਜਾਂ ਭਟਕੇ ਵੀਰ ਨੇ ਮੇਰੇ ਨੌਜਵਾਨ ਸਿੱਖ ਕੌਮ ਦੇ ਜਾਂ ਕੋਈ ਵੀ ਜਿਹੜੇ ਜਾ ਰਹੇ ਨੇ ਉੱਥੇ, ਇਹ ਉਹਨਾਂ ਦੀ ਅਕਲ ਆ ਜੋ ਪੁੱਠੀ ਹੋ ਗਈ। ਇਹ ਮੰਨ ਲਓ ਹੁਣ ਅਸੀਂ ਇਹ ਦਿਖਾਇਆ ਉੱਪਰ ਜਿਹੜੀ ਕਰੇਨ ਆ, ਇਹ ਇਹ ਇਹਨੂੰ ਪੁੱਠੀ ਮੱਤ ਨੂੰ ਸਿੱਧੀ ਕਰ ਰਹੀ, ਮੰਨ ਲਓ ਸਾਡੀ ਮੁਹਿੰਮ ਆ ਜਿਹੜੀ ਕਰੇਨ ਆ, ਇਹ ਇਹਨੂੰ ਸਿੱਧੀ ਕਰਨ ਲਈ ਕੋਸ਼ਿਸ਼ ਕਰ ਰਹੀ ਆ, ਜਾ ਰਹੀ ਆ, ਚੱਲ ਰਹੀ ਆ। ਤੇ ਇਹਦੇ ਵਿੱਚ ਅਸੀਂ ਇੱਧਰ ਸਾਈਡ ਤੇ ਲਿਖਿਆ ਕਿ ਵੀ ਇਹ ਕੋਸ਼ਿਸ਼ ਨਾਲ ਟੇਢੀ ਤਾਂ ਹੋ ਗਈ, ਵੀ ਇਹ ਪਰ ਹੁਣ ਜ਼ਿਆਦਾ ਸਿੱਧੀ ਹੋਣ ਨੂੰ ਜ਼ਿਆਦਾ ਸਮਾਂ ਨਹੀਂ ਲੱਗਣਾ ਕਿ ਸਾਨੂੰ ਇੰਨਾ ਕਿ ਸਾਨੂੰ ਸਕਾਰਮ ਸਕਾਰਾਤਮਕ ਇਹਦੇ ਨਤੀਜੇ ਮਿਲ ਰਹੇ ਨੇ। ਤੁਸੀਂ ਆਪਣੇ ਵੱਲੋਂ ਮੈਂ ਮੰਨਦਾ ਕਿ ਇਹ ਚਾਲੀ ਤੋਂ ਪੰਜਾਹ ਪਰਸੈਂਟ ਅਸੀਂ ਇਸ ਬੈਲਟ ਤੇ, ਮੈਨੂੰ ਅੱਗੇ ਨਹੀਂ ਪਤਾ ਕੋਈ ਹੋਰ ਪਟਿਆਲਾ ਜਾਂ ਹੋਰ ਕਿਸੇ ਬੈਲਟ ਜਿਹੜੀ ਸਾਈਡ ਤੋਂ ਆ ਰਹੇ ਨੇ ਬੱਚੇ ਵੀ ਉਹਨਾਂ ਦਾ ਕੋਈ ਪਤਾ ਨਹੀਂ, ਪਰ ਜਿਹੜੀ ਮੇਰੀ ਬੈਲਟ ਇੱਧਰ ਸਾਡੇ ਸਾਈਡ ਇੱਧਰ ਨਾਭਾ ਪਾਸੋਂ ਨਾਭਾ ਇੱਧਰ ਅਸੀਂ ਮੰਨਦੇ ਚਾਲੀ ਪਰਸੈਂਟ ਮਿਨੀਮਮ ਅਸੀਂ ਮੰਨਦੇ ਹਾਂ ਕਿ ਫਰਕ ਪੈ ਚੁੱਕਿਆ ਇਹ ਚੀਜ਼ ਦਾ। ਤੇ ਬੱਚੇ ਸਮਝਦੇ ਨੇ, ਚਾਹੇ ਉਹ ਜਿਵੇਂ ਮਰਜ਼ੀ ਸਪੀਕਰ ਵੀ ਉਹਨਾਂ ਨੇ ਚਾਹੇ ਚੱਲੇ ਲੱਗੇ ਨੇ ਤਾਂ ਬੰਦ ਨੇ, ਜੇ ਉਹ ਘਟਾ ਰਹੇ ਨੇ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਨੇ। ਅਸੀਂ ਆਪਣੇ ਵੱਲੋਂ ਇੱਕ ਹੋਰ ਵੀ ਕੋਸ਼ਿਸ਼ ਆ ਮੇਰੀ ਕਿ ਮੈਂ ਇਹਨੂੰ ਧੱਕੇਸ਼ਾਹੀ ਨਾਲ ਨਹੀਂ ਹਟਾਉਣਾ ਚਾਹੁੰਦਾ, ਮੈਂ ਬੱਚਿਆਂ ਦੀ ਸੋਚ ਬਦਲਣੀ ਚਾਹੁੰਦਾ ਆਪਣੇ ਨੌਜਵਾਨਾਂ ਦੀ। ਹਾਂ ਹਾਂ ਪਿਆਰ ਨਾਲ ਅਸੀਂ ਸਾਡੀ ਕੋਸ਼ਿਸ਼ ਆ, ਤੁਸੀਂ ਨੋਟਿਸ ਕਰੋਗੇ ਕਿ ਕਿਸੇ ਨੂੰ ਵੀ ਅਸੀਂ ਕੋਈ ਧੱਕੇ ਨਾਲ ਨਹੀਂ ਕਹਿ ਰਹੇ ਕਿ ਬੰਦ ਕਰਾਂ ਬੰਦ ਕਰੋ ਇਹ।
ਪਿਆਰ ਨਾਲ ਜੋ ਕੰਮ ਹੋਇਆ ਠੀਕ ਰਹਿੰਦਾ।
ਅਸੀਂ ਉਹਨੂੰ ਸਮਝਾ ਰਹੇ ਵੀ ਕੋਸ਼ਿਸ਼ ਕਰੋ ਅਗਲੀ ਵਾਰ ਸਲੈਂਸਰ ਬੰਦ ਸਿੰਪਲ ਲੈ ਕੇ ਆਓ, ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ।
ਸੋ ਬਿਲਕੁਲ ਇੱਕ ਟਰਾਲੀ ਜਿਹੜੀ ਹੈ ਬਿਲਕੁਲ ਸਾਹਮਣੇ ਆ ਚੁੱਕੀ ਹੈ, ਉਹਨਾਂ ਨੂੰ ਜਿਹੜੀ ਸਮਝਾਉਣ ਦੀ ਹੈ ਉਹ ਕੋਸ਼ਿਸ਼ ਕੀਤੀ ਜਾਵੇਗੀ, ਕਿਉਂਕਿ ਕਿਸ ਤਰ੍ਹਾਂ ਜਿਹੜਾ ਸੰਗਤਾਂ ਨੂੰ ਜਿਹੜਾ ਅਵੇਅਰ ਕੀਤਾ ਜਾ ਰਿਹਾ, ਕਿਉਂਕਿ ਜਦੋਂ ਆਪਾਂ ਸ਼ਹੀਦਾਂ ਦੀ ਧਰਤੀ ਦੇ ਉੱਪਰ ਜਾਂਦੇ ਹਾਂ ਤਾਂ ਸਾਨੂੰ ਜਿਹੜਾ ਬੜੇ ਸਤਿਕਾਰ ਦੇ ਨਾਲ ਜਿਹੜਾ ਸਿਜਦਾ ਕਰਨਾ ਚਾਹੀਦਾ। ਤਾਂ ਇਸ ਕਰਕੇ ਜਿਹੜਾ ਖਾਸ ਤੌਰ ਤੇ ਸੋ ਤਸਵੀਰ ਤੁਸੀਂ ਦੇਖ ਰਹੇ ਹੋ, ਸਮਝਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਸੋ ਅਸੀਂ ਵੀ ਬਾਈ ਜੀ ਨਾਲ ਗੱਲਬਾਤ ਕਰਾਂਗੇ। ਆ ਦੇਖੋ, ਸੋ ਇਹ ਇਹ ਦਸਤਾਰ ਦੀ ਮਹੱਤਤਾ ਬਹੁਤ ਗਲਤ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਸਾਡੇ ਸਰੀਰ ਦਸਤਾਰ ਹੁੰਦੀ ਹੈ ਉਹਨੂੰ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਉਹ ਉਤਾਰਿਆ ਜਾਵੇ, ਤਾਂ ਜੋ ਸਾਡੇ ਗੁਰਾਂ ਦੀ ਬਖਸ਼ੀ ਹੋਈ ਤਾਜ ਹੈ ਉਹਨੂੰ ਸਹੀ ਤਰੀਕੇ ਦੇ ਨਾਲ ਬੰਨੀ ਜਾਵੇ। ਹਾਲੇ ਬਾਈ ਜੀ, ਬਾਈ ਜੀ ਇਹ ਗੁਰੂ ਸਾਹਿਬ ਦਾ ਜਿਹੜਾ ਆਪਾਂ ਨੂੰ ਦਿੱਤਾ ਸਿਰੋਂ ਪਾਓ, ਸਿਰੋਂ ਤੋਂ ਲੈ ਕੇ ਪੈਰਾਂ ਤੱਕ ਇਹਦਾ ਬੜਾ ਸਤਿਕਾਰ ਆ ਵੀਰੇ। ਤੁਸੀਂ ਸ਼ਹੀਦਾਂ ਦੀ ਧਰਤੀ ਤੇ ਜਾ ਰਹੇ ਸੀ, ਉੱਥੇ ਨਤਮਸਤਕ ਹੋ ਕੇ ਆਏ ਹੋ, ਬੜਾ ਵੱਡਾ ਸਥਾਨ ਹੈ, ਤੇ ਕਿਰਪਾ ਕਰਕੇ ਵੀਰੇ ਇਹਨੂੰ ਜਿਹੜਾ ਤਰੀਕੇ ਦੇ ਨਾਲ ਜਿਹੜਾ ਹੈ। ਹਾਂ ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਵੀਰੇ, ਠੀਕ ਆ, ਹਾਂ ਠੀਕ। ਸੋ ਬਿਲਕੁਲ ਜਿਹੜਾ ਸਮਝਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਆ ਉਹ ਇਹਨਾਂ ਵੱਲੋਂ ਜਿਹੜਾ ਉਪਰਾਲਾ ਉਹ ਕੀਤਾ ਜਾ ਰਿਹਾ, ਕਿਉਂਕਿ ਇਹ ਇੱਕ ਬਹੁਤ ਵੱਡੀ ਜਿਹੜੀ ਮੁਹਿੰਮ ਇਹਨਾਂ ਵੱਲੋਂ ਚਲਾਈ ਗਈ ਹੈ। ਸੋ ਖਾਸ ਤੌਰ ਤੇ ਸੋ ਅਸੀਂ ਹੋਰ ਬਾਈ ਜੀ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਦੇ ਜਿਹੜੇ ਬੋਲਣ ਵਾਲੇ ਨੇ। ਪਹਿਲਾਂ ਤੁਹਾਨੂੰ ਇਹ ਕੱਲੀ ਕੱਲੀ ਤਸਵੀਰ ਦਿਖਾਈਏ। ਆ ਇੱਕ ਇੱਕ ਸਲੋਗਨ ਆ ਉਹ ਲਿਖਿਆ ਗਿਆ, ਮੈਂ ਆਪਣੇ ਆਪਣੇ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ। ਚੱਲੀ ਲਿਖਿਆ, ਚੱਲੀ ਟਰਾਲੀ ਥੋੜੀ ਲੰਗਰ ਲੈ ਕੇ, ਵਿੱਚ ਰੱਖ ਕੇ ਪੱਠੀਆਂ ਤੇ ਪਰਾਂਤਾਂ, ਪਰ ਢੋਲ ਇੰਜ ਖੜਕਾ ਦੇ ਵੀਰੋ ਜਿਵੇਂ ਚੜ੍ਹਦੀ ਕਿਸੇ ਦੀ ਬਰਾਤ ਹੈ। ਬਿਲਕੁਲ ਜਿਹੜਾ ਇਹ ਲਾਈਨ ਜਿਹੜੀ ਇਸ ਤਰ੍ਹਾਂ ਢੁੱਕਦੀ ਆ ਕਿ ਆਪਾਂ ਇੱਕ ਸ਼ਹੀਦੀ ਸਥਾਨ ਤੇ ਜਾ ਰਹੇ ਹਾਂ ਤੇ ਸਾਨੂੰ ਜਿਹੜਾ ਬੜੇ ਸਾਦੇ ਢੰਗ ਦੇ ਨਾਲ ਜਿਹੜਾ ਬੜੇ ਸੋਚ ਵਿਚਾਰ ਦੇ ਨਾਲ ਜਾਣਾ ਚਾਹੀਦਾ, ਕਿਉਂਕਿ ਜਿਹੜਾ ਉਹ ਸਥਾਨ ਹੈ ਬਹੁਤ ਵੱਡਾ ਸਥਾਨ ਹੈ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਜਿਹੜਾ ਮਾਤਾ ਗੁਜਰੀ ਜੀ ਨੇ ਜਿਹੜਾ ਉਸ ਸਥਾਨ ਤੇ ਲਾਸਾਨੀ ਜਿਹੜੀ ਅਦੁੱਤੀ ਸ਼ਹਾਦਤ ਜਿਹੜੀ ਦਿੱਤੀ ਹੈ। ਦੂਜੇ ਪਾਸੇ ਬੜੇ ਜਿਹੜੇ ਸਲੋਗਨ ਇਸ ਤਰ੍ਹਾਂ ਦੇ ਲਿਖੇ ਗਏ ਨੇ, ਕਲਗੀਆਂ ਵਾਲਿਆ ਹੋਣਾ ਬੁਰਾ ਨਤੀਜਾ, ਸਾਡੀ ਇਸ ਨਾਦਾਨੀ ਦਾ ਅੱਜ ਦੇ ਬੱਚਿਆਂ ਨੇ ਮਜ਼ਾਕ ਬਣਾਤਾ ਤੇਰੇ ਲਾਲਾਂ ਦੀ ਕੁਰਬਾਨੀ ਦਾ। ਬਿਲਕੁਲ, ਸੋ ਬਿਲਕੁਲ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਕੁਝ ਲੋਕਾਂ ਨੂੰ ਜਿਹੜਾ ਸਭ ਸਮਝ ਜ਼ਰੂਰ ਆ ਰਹੀ ਹੈ, ਕਿਉਂਕਿ ਪਹਿਲਾਂ ਦੀ ਗੱਲ ਕੀਤੀ ਜਾਵੇ ਜਦੋਂ ਆ ਲੋਕ ਜਦੋਂ ਇਸ ਧਰਤੀ ਤੇ ਆਉਂਦੇ ਸੀ ਤਾਂ ਕਿਤੇ ਨਾ ਕਿਤੇ ਜਿਹੜਾ ਬਹੁਤ ਲੋਕ ਜਿਹੜੇ ਨੇ ਮਿੱਠੇ ਪਕਵਾਨ ਵੀ ਲਾਉਂਦੇ ਸੀ, ਯਾਨੀ ਕਿ ਲੰਗਰ ਵੀ ਬਣਾਉਂਦੇ ਸੀ। ਜਦ ਅੱਜ ਦੀ ਗੱਲ ਕੀਤੀ ਜਾਵੇ ਤਾਂ ਉਹ ਉਹ ਚੀਜ਼ ਜਿਹੜੀ ਦੇਖਣ ਨੂੰ ਨਹੀਂ ਮਿਲੀ। ਤਾਂ ਕੁਝ ਜਿਹੜੇ ਬੱਚੇ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਬੱਚੇ?
ਸੁਰਖਾਬ।
ਤੇ ਤੁਸੀਂ ਕਿਵੇਂ ਨਾਲ ਜੁੜੇ ਇਹਨਾਂ ਦੇ, ਤੁਹਾਨੂੰ ਕੀ ਲੱਗਿਆ ਇਹ? ਤੁਸੀਂ ਕਿਵੇਂ ਜੁੜੇ, ਕੀ ਲੋਕ ਕਿਵੇਂ ਜਾਗਰੂਕ ਕਿਵੇਂ ਕਰ ਰਹੇ ਹੋ ਤੁਸੀਂ ਉਹਨਾਂ ਨੂੰ? ਅੱਛਾ, ਚਲੋ ਕੋਈ ਗੱਲ ਨਹੀਂ, ਬੱਚੇ ਵੀ ਜਿਹੜਾ ਇਸ ਮੁਹਿੰਮ ਦਾ ਹਿੱਸਾ ਬਣ ਰਹੇ ਨੇ, ਕਿਉਂਕਿ ਹੌਲੀ ਹੌਲੀ ਜ਼ਰੂਰ ਇਹਨਾਂ ਨੂੰ ਪਤਾ ਲੱਗ ਜੂਗਾ। ਪਰ ਦੂਜੀ ਜਿਹੜੀ ਟਰਾਲੀ ਆਈ ਹੈ ਉਹਨਾਂ ਨੂੰ ਵੀ ਜਿਹੜੀ ਸਮਝਾਉਣ ਦੀ ਕੋਸ਼ਿਸ਼ ਆ ਉਹ ਪੂਰੀ ਕੀਤੀ ਜਾ ਰਹੀ ਹੈ। ਸੋ ਅਸੀਂ ਬਾਈ ਜੀ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਬੜਾ ਚੰਗਾ ਲੱਗਾ ਯਾਰ, ਤੁਸੀਂ ਯਾਰ ਡੈਕ ਨਹੀਂ ਲਗਾਈ, ਇਹਨਾਂ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਲੱਗਦਾ ਤੁਹਾਨੂੰ ਯਾਰ ਕਿਵੇਂ
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ ਜੀ, ਪੂਰਾ ਵਧੀਆ ਲੱਗਦਾ ਜੀ, ਬਹੁਤ ਵਧੀਆ ਉਪਰਾਲਾ, ਲੰਗਰਾਂ ਨਾਲੋਂ ਇਹ ਚੀਜ਼ ਬਹੁਤ ਵਧੀਆ ਜੀ। ਹਾਂਜੀ, ਪਿਛਲੀ ਸਾਲ ਵੀ ਅਸੀਂ ਇਹਨਾਂ ਨੂੰ ਮਿਲ ਕੇ ਗਏ ਜੀ, ਬਹੁਤ ਵਧੀਆ ਲੱਗਿਆ ਸਾਨੂੰ।
ਤੁਹਾਨੂੰ? ਅੱਛਾ, ਕੀ ਤੁਹਾਨੂੰ ਲੱਗਦਾ ਇਸ ਵਾਰ ਜਿਹੜਾ ਕੁਝ ਮੁਹਿੰਮ ਦੇ ਨਾਲ ਕੋਈ ਫਰਕ ਪਿਆ, ਕਿਉਂਕਿ ਲੋਕ ਸੰਗਤ ਜਿਹੜੀ ਹੈ ਜਾਗਰੂਕ ਹੋਈ ਹੈ?
ਹਾਂਜੀ
ਕਿਉਂਕਿ ਪਹਿਲਾਂ ਹੁੱਲੜਬਾਜੀ ਬਹੁਤ ਹੁੰਦੀ ਸੀ, ਕਿਉਂਕਿ ਆਪਾਂ ਇਸ ਸਥਾਨ ਤੇ ਜਾ ਰਹੇ ਹਾਂ ਜਿਨ੍ਹਾਂ ਦੀ ਕੁਰਬਾਨੀ ਜਿਹੜੀ ਹੈ ਲਾਸਾਨੀ ਸ਼ਹਾਦਤ ਹੈ ਜਿਹੜੀ ਯਾਰ ਆਪਾਂ ਦੇ ਹੀ ਨਹੀਂ ਸਕਦੇ ਕਦੀ ਜ਼ਿੰਦਗੀ ਦੇ ਵਿੱਚ।
ਹਾਂਜੀ ਹਾਂਜੀ ਬਹੁਤ ਫਰਕ ਪੈ ਗਿਆ ਜੀ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਜੀ। ਇਹ ਚੀਜ਼ ਨੂੰ ਸਮਝ ਕੇ ਬਹੁਤ ਫਰਕ ਪੈ ਗਿਆ ਜੀ। ਹਾਂਜੀ ਹਾਂਜੀ ਹਾਂ, ਬਹੁਤ ਸੋਹਣਾ ਲੱਗਿਆ ਜੀ, ਬਹੁਤ ਚੰਗਾ ਲੱਗਿਆ ਜੀ।
ਚੰਗਾ ਲੱਗਿਆ ਉਪਰਾਲਾ ਦੇਖ ਕੇ ਬਾਈਆਂ ਦਾ?
ਲੰਗਰ ਖਵਾਉਣ ਨਾਲੋਂ ਇਹ ਬਹੁਤ ਵਧੀਆ ਲੱਗਿਆ ਜੀ ਸਾਨੂੰ। ਲੰਗਰ ਖਵਾਉਣ ਵਾਲੇ ਜੀ ਬਹੁਤ ਮੂਹਰੇ ਹੋ ਹੋ ਕੇ ਰੋਕਦੇ ਆ। ਉਹਨਾਂ ਨੇ ਕਿਸੇ ਨੂੰ ਨਾ ਬੂਫਰ ਵਾਲੇ ਨੂੰ ਕਿਹਾ ਕਦੇ ਵੀ ਹੌਲੀ ਕਰੋ ਜਾਂ ਝੰਡੇ ਛੋਟੇ ਲਾਓ ਜਾਂ ਵੱਡੇ ਸਲੈਂਸਰ ਨਾ ਲਾਓ, ਕਿਸੇ ਨੂੰ ਨਹੀਂ ਕਿਹਾ। ਬਸ ਉਹਨਾਂ ਦਾ ਲੰਗਰ ਖਵਾਉਣ ਤੱਕ ਆ ਵੀ ਚੱਲ ਉਹ ਵੀ ਠੀਕ ਆ, ਬਣਦਾ ਗਾ ਜਦੋਂ ਆਪਾਂ ਜਾਂਦੇ ਆ ਕੋਈ ਦੂਰ ਦਾ ਸਫ਼ਰ ਆ ਕਿਵੇਂ ਵੀ ਆ, ਵੀ ਇਹ ਚੀਜ਼ ਸਾਰਿਆਂ ਨੂੰ ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਸੋ ਬਿਲਕੁਲ ਜਿਹੜੀਆਂ ਸੰਗਤਾਂ ਨੇ ਉਸ ਦਾ ਕੰਮ ਦਾ ਜਿਹੜਾ ਸ਼ਲਾਘਾ ਕਰ ਰਹੀਆਂ ਨੇ, ਤੇ ਖਾਸ ਤੌਰ ਤੇ ਅਸੀਂ ਵੀ ਜਿਹੜਾ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ Chardikla Time TV ਦੇ ਮਾਧਿਅਮ ਦੇ ਰਾਹੀਂ, ਕਿਉਂਕਿ ਜਦੋਂ ਅਸੀਂ ਇਸ ਭਾਰਸੋ ਦੀ ਧਰਤੀ ਤੋਂ ਲੰਘੇ ਤਾਂ ਸਾਨੂੰ ਵੀ ਲੱਗਿਆ ਵੀ ਯਾਰ ਬਾਕੀ ਜਿਹੜੀ ਹੈ ਸਟੋਰੀ ਹੈ ਦਿਖਾਣੀ ਚਾਹੀਦੀ ਹੈ, ਕਿਉਂਕਿ ਹਰ ਸਾਲ ਜਿਹੜੀ ਹੈ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਨਤਮਸਤਕ ਹੁੰਦੀ ਹੈ, ਤਾਂ ਜਿਹੜਾ ਇਹ ਹੁੱਲੜਬਾਜ਼ ਨਹੀਂ ਇਹ ਯਾਨੀ ਕਿ ਡੈਕ ਨੇ ਉਹ ਬੰਦ ਹੋਣੇ ਚਾਹੀਦੇ ਨੇ, ਤੇ ਸਾਨੂੰ ਬੜੇ ਸਤਿਕਾਰ ਦੇ ਨਾਲ ਜਿਹੜਾ ਇਸ ਸਥਾਨ ਦੇ ਜਿਹੜਾ ਨਤਮਸਤਕ ਹੋਣਾ ਚਾਹੀਦਾ ਹੈ। ਪਟਿਆਲਾ ਤੋਂ ਕੈਮਰਾਮੈਨ ਹੈਰੀ ਦੇ ਨਾਲ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।